ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ madan ghorela। ਇਹ ਜੋ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਹ ਸਤਲੁਜ ਦਰਿਆ ਦੇ ਕਾਰਨ ਮਚੀ ਤਬਾਹੀ ਦੇ ਨਹੀਂ ਹੈਗੇ, ਬਲਕਿ ਇਹ ਦ੍ਰਿਸ਼ ਹੈਗੇ ਨੇ ਕਈ ਜ਼ਿਲ੍ਹਿਆਂ ਚੋਂ ਹੁੰਦੇ ਹੋਏ ਡਰੇਨ ਨਾਲ ਮਚੀ ਤਬਾਹੀ ਦੇ ਦ੍ਰਿਸ਼, ਜਿਹੜੇ Fazilka ਦੇ ਇੱਕ ਬਹੁਤ ਵੱਡੇ ਹਿੱਸੇ 'ਚ ਤਰਾਸਦੀ ਬਣ ਕੇ ਉੱਭਰ ਰਹੇ ਨੇ। ਪਿੰਡ Fazilka ਦੇ ਸਾਬੂਆਣਾ, ਵੱਡੀ ਓਡੀਆਂ, ਛੋਟੀ ਓਡੀਆਂ, ਬਾਂਡੀਵਾਲਾ ਦੇ ਹਜ਼ਾਰਾਂ ਏਕੜ ਜ਼ਮੀਨ 'ਚ ਫਸਲਾਂ ਤਬਾਹ ਹੋ ਚੁੱਕੀਆਂ ਨੇ ਇਸ ਸੇਮ ਦੇ ਗੰਦੇ ਪਾਣੀ ਨਾਲ। ਸੇਮ ਨਾਲਿਆਂ 'ਚ ਬਾਰਿਸ਼ਾਂ ਦਾ ਪਾਣੀ ਇਹ ਜਿਹਾ ਕਹਿਰ ਬਣ ਕੇ ਟੁੱਟਿਆ ਹੈ ਕਿ ਫਸਲਾਂ ਤਾਂ ਬਰਬਾਦ ਹੋ ਹੀ ਚੁੱਕੀਆਂ ਨੇ, ਘਰ ਵੀ ਸੈਂਕੜੇ ਲੋਕਾਂ ਦੇ ਇਹ ਜਿਹੇ ਹੋ ਚੁੱਕੇ ਨੇ ਕਿ ਉਹ ਹੁਣ ਰਹਿਣ ਲਾਇਕ ਨਹੀਂ ਰਹਿ ਗਏ ਨੇ। ਇਹ ਜੋ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਇਹ Fazilka ਦੇ ਪਿੰਡ ਵੱਡੇ ਓਡੀਆਂ ਦਾ ਬਾਹਰ ਦਾ ਦ੍ਰਿਸ਼ ਹੈਗਾ, ਜਿੱਥੇ ਜ਼ਮੀਨਾਂ ਤੇ ਜਲਦਮਗਨ ਹੋ ਹੀ ਚੁੱਕੀਆਂ ਨੇ, ਪਰ ਘਰਾਂ ਦੀ ਸਥਿਤੀ ਵੀ ਬਹੁਤ ਬੱਤਰ ਹੋ ਚੁੱਕੀ ਹੈ। ਲੋਕਾਂ ਨੇ ਘਰਾਂ ਨੂੰ ਸਪੋਰਟਾਂ ਲਗਾ ਕੇ ਰੋਕਿਆ ਹੋਇਆ ਹੈ, ਜਿਹਦਾ ਦ੍ਰਿਸ਼ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਘਰਾਂ ਦੇ ਲਾਗੇ ਪਾਣੀ ਲੱਗ ਚੁੱਕਿਆ ਹੈ, ਨੀਵਾਂ 'ਚ ਪਾਣੀ ਵੜ ਚੁੱਕਿਆ ਹੈ ਤੇ ਲੈਂਟਰ ਇਹਨਾਂ ਦੇ ਪਾਟ ਚੁੱਕੇ ਨੇ। ਕਈ ਘਰ ਆਪਦੇ ਘਰਾਂ 'ਚੋਂ ਬੇਘਰ ਹੋ ਚੁੱਕੇ ਨੇ ਤੇ ਉਹਨਾਂ ਨੇ ਪਿੰਡ ਦੇ ਸਕੂਲ ਵਿੱਚ ਸ਼ਰਨ ਲਈ ਹੋਈ ਹੈ। ਦੁਖਾਂਤ ਇਹ ਹੈਗਾ ਹੈ ਇਸ ਪੂਰੇ ਲਬੋ ਲਬਾਬ ਦਾ ਕਿ ਪ੍ਰਸ਼ਾਸਨ ਦਾ ਪੂਰਾ ਧਿਆਨ ਸਤਲੁਜ ਦਰਿਆ ਵਾਲੇ ਪਾਸੇ ਲੱਗਿਆ ਹੋਇਆ ਹੈ ਤੇ ਇਹਨਾਂ ਪਿੰਡਾਂ ਦੀ ਸਾਰ ਕੋਈ ਨਹੀਂ ਲੈ ਰਿਹਾ। ਪਿੰਡ ਵਾਸੀਆਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਦਿਨ ਤਹਿਸੀਲਦਾਰ ਅਤੇ ਐਸਡੀਓ ਸਾਹਿਬ ਜ਼ਰੂਰ ਆਏ ਸੀਗੇ, ਉਹ ਲਿਖ ਕੇ ਲੈ ਗਏ ਸੀਗੇ, ਪਰ ਉਸ ਤੋਂ ਬਾਅਦ ਕੋਈ ਵੀ ਵਸੀਲਾ ਨਹੀਂ ਹੋਇਆ। ਪਿੰਡ ਦੇ ਖੇਤਾਂ ਵਿੱਚ ਪਿਛਲੇ ਪੱਚੀ ਦਿਨਾਂ ਚੋਂ ਪਾਣੀ ਭਰਿਆ ਹੋਇਆ ਹੈ। ਝੋਨਾ ਪਿਛਲੀ ਵਾਰੀ ਪਾਣੀ ਆਇਆ ਸੀਗਾ ਤੇ ਦੁਬਾਰਾ ਲਗਾ ਲਿਆ ਸੀਗਾ, ਇਸ ਵਾਰੀ ਉਹ ਵੀ ਗੁੰਜਾਇਸ਼ ਖਤਮ ਹੋ ਚੁੱਕੀ ਹੈ।
ਟਿਊਬਵੈੱਲ ਡੀਜ਼ਲ ਦੀ ਵਿਵਸਥਾ ਦਿੱਤੀ ਜਾਵੇ ਸਾਨੂੰ।
ਤੇ ਇਹ ਇਹ ਤੁਸੀਂ ਗਾਰਡਰ ਲਾਏ ਨੇ ਘਰਾਂ ਨੂੰ ਟੇਢੇ ਕਰਕੇ, ਇਹ
ਇਹ ਜੀ ਸਾਡੇ ਅਹ, ਸਾਰੇ ਕਮਰੇ ਪਾੜ ਗਏ ਜੀ, ਕੰਧਾਂ ਬਹਿ ਗਈਆਂ ਥੱਲੇ।
ਕਾਰਨ
ਆ ਪਾਣੀ ਦਾ ਜੀ।
ਤੇ ਆਹ ਪਿੱਛੇ ਗ- ਗੱਟੇ ਦੇ ਮਿੱਟੀ ਵੀ ਲੱਗੀ ਬੰਨ ਬਣਾ।
ਇਹ ਗ- ਇਹ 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 ਬੰਨ ਗੱਟੇ ਜੋੜੇ ਆ ਜੀ ਤੇ ਡਿੱਗਣ ਨਾ ਕੰਧਾਂ। ਪਾਣੀ ਬਹੁਤ ਜ਼ਿਆਦਾ ਉੱਪਰ ਆ ਗਿਆ ਸੀ, ਨੀਹਾਂ ਦੇ ਵਿੱਚ ਵੜ ਗਿਆ।
ਨੀਵਾਂ 'ਚ ਚੜਦਾ ਪਾਣੀ।
ਤੁਹਾਨੂੰ ਦਿਖਾ ਦਿੰਨੇ ਆ, ਕੋਠੇ ਪਾੜ ਗਏ ਆ ਸਾਰੇ, ਲੈਂਟਰ ਬਹਿ ਗਿਆ ਥੱਲੇ।
ਕਿੰਨੇ ਕੁ ਘਰਾਂ ਦਾ ਨੁਕਸਾਨ ਹੈ ਤੁਹਾਡੇ ਓਡੀਆਂ, ਵੱਡੀ ਓਡੀਆਂ ਪਿੰਡ ਵਿੱਚ?
ਦੇਖੋ ਜੀ,
ਸਾਰੀਆਂ ਹੀ ਦੀਵਾਰਾਂ ਪਾਟੀਆਂ ਪਈਆਂ ਨੇ।
ਲਗਭਗ
ਪੰਜ ਸੱਤ ਘਰਾਂ ਦਾ ਤਾਂ ਓਡੀਆਂ, ਛੋਟੀ ਓਡੀਆਂ ਘਰਾਂ ਦੇ ਘਰਾਂ ਘਰਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ, ਹਾਂਜੀ, ਜਿਨ੍ਹਾਂ ਦੇ ਪਾਣੀ ਲੱਗ ਗਿਆ ਨਾਲ ਆ ਕੇ ਜ਼ਿਆਦਾ।
ਪੂਰਾ ਜੀ।
ਬਾਹਰਲੇ ਬਾਹਰਲੇ ਘਰ ਜਿੰਨੇ ਹੈਗੇ ਨੇ।
ਹਾਂਜੀ, ਜਿੰਨੇ ਬਾਹਰਲੇ ਘਰ ਸੀ ਉਹਨਾਂ ਦਾ ਨੁਕਸਾਨ ਹੋਇਆ।
ਤੇ ਜ਼ਮੀਨ ਲਗਭਗ ਇੱਕ ਹਜ਼ਾਰ।
ਤੇ ਜ਼ਮੀਨ ਕੋਈ ਵੀ ਨਹੀਂ, ਕਿਸੇ ਦਾ ਕੋਈ ਕਿੱਲਾ ਨਹੀਂ ਬਚਿਆ ਜੀ।
ਤੇ ਇਹ ਹੁਣ ਜੇ ਕਿੱਲੇ ਨਹੀਂ ਬਚੇ, ਇਹ ਤਾਂ ਜਿਹੜੇ ਆੜ੍ਹਤੀਆਂ ਦੇ ਲਏ ਪੈਸੇ ਨੇ, ਬੈਂਕਾਂ ਦੇ
ਪੂਰਾ ਨੁਕਸਾਨ ਹੋ ਗਿਆ, ਫਸਲ
ਬਹੁਤ
ਲੋਨ ਨੇ,
ਵੀ ਗਈ, ਖੇਤੀ ਵੀ ਗਈ ਤੇ ਮਕਾਨ ਘਰ
ਬਹੁਤ ਔਖਾ, ਬਹੁਤ ਹੀ
ਕਿਵੇਂ ਪੂਰੇ ਹੋਣਗੇ?
ਵੀ ਗਏ ਤੇ ਪਸ਼ੂਆਂ ਲਈ ਚਾਰਾ ਵੀ ਨਹੀਂ
ਬਹੁਤ ਹੀ ਔਖਾ ਵੀਰ ਜੀ।
ਤੇ
ਬਚਿਆ
ਕੋਈ
ਸਰਕਾਰ
ਤੇ ਮਦਦ ਵੀ ਕੋਈ ਨਹੀਂ ਹੋ ਰਹੀ।
ਸਰਕਾਰ ਕੋਈ ਮਦਦ ਦੇਵੇ ਤਾਂ।
ਸਰਕਾਰ ਕਹਿ ਰਹੀ ਸੀ ਵੀਹ ਹਜ਼ਾਰ ਰੁਪਏ ਮੁਆਵਜ਼ਾ,
ਵੀਹ ਹਜ਼ਾਰ ਨਾਲ ਕੁਝ ਨਹੀਂ ਬਣਦਾ ਜੀ। ਬਹੁਤ ਖਰਚੇ ਲਾਏ।
ਵੀਹ ਹਜ਼ਾਰ ਨਾਲ
ਪਹਿਲਾਂ ਪਾਣੀ ਆਇਆ ਵੀਰ ਜੀ, ਇੱਕ ਮਹੀਨਾ ਪਹਿਲਾਂ ਅਸੀਂ ਦੁਬਾਰਾ ਝੋਨੇ ਲਾਏ ਆ।
ਜੀ। ਅੱਛਾ,
ਹਾਂਜੀ, ਇਹ ਦੁਬਾਰਾ ਝੋਨੇ ਲਾਏ ਆ, ਦੁਬਾਰਾ ਫਿਰ ਪਾਣੀ ਆ ਗਿਆ।
ਤੇ ਪਾਣੀ ਆ
ਤੇ ਸਰ
ਪਹਿਲਾਂ ਪਹਿਲਾਂ ਵੀਰ ਜੀ ਇਹੀ ਬੰਨ ਟੁੱਟਿਆ ਸੀ ਸਾਬੂ ਵਾਲੇ ਤੋਂ,
ਕਿੱਥੋਂ ਕਿੱਥੋਂ ਰਿਹਾ?
ਜੀ ਜੀ
ਅਸੀਂ ਬੰਨ ਕੇ ਆਏ। ਉਸ ਤੋਂ ਦੁਬਾਰਾ ਫਿਰ ਬਾਰਿਸ਼ਾਂ ਹੋਈਆਂ, ਪੰਦਰਾਂ ਦਿਨਾਂ ਦਾ ਗੈਪ ਪਿਆ ਤੇ ਦੁਬਾਰਾ ਫਿਰ ਪਾਣੀ ਆ।
ਜੀ।
ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਸੇ ਪਿੰਡ ਦੇ ਸਕੂਲ ਦੀਆਂ ਨੇ, ਜਿੱਥੇ ਤਿੰਨ ਭਰਾਵਾਂ ਦਾ ਇਕੱਠਾ ਪਰਿਵਾਰ ਸ਼ਰਨ ਲੈ ਕੇ ਬੈਠਾ ਹੈ। ਦਰਅਸਲ ਇਹਨਾਂ ਦੀ ਢਾਣੀ ਖੇਤਾਂ 'ਚ ਪੈਂਦੀ ਹੈ ਤੇ ਉੱਥੇ ਪੰਜ ਪੰਜ ਫੁੱਟ ਪਾਣੀ ਚੜ ਚੁੱਕਿਆ ਹੈ। ਇਹਨਾਂ ਨੂੰ ਆਪਦਾ ਮਾਲ ਡੰਗਰ ਲੈ ਕੇ ਸਕੂਲ 'ਚ ਸ਼ਰਨ ਲੈਣੀ ਪੈਗੀ ਅਤੇ ਦ੍ਰਿਸ਼ ਤੁਹਾਡੇ ਸਾਹਮਣੇ ਨੇ। ਇਹ ਜਿਹੜਾ ਰਾਸ਼ਨ ਤੁਸੀਂ ਦੇਖ ਰਹੇ ਹੋ, ਇਹ ਵੀ ਪ੍ਰਸ਼ਾਸਨ ਦੁਆਰਾ ਨਹੀਂ ਬਲਕਿ ਸਮਾਜਿਕ ਸੰਸਥਾਵਾਂ ਦੁਆਰਾ ਇਹਨਾਂ ਨੂੰ ਪਹੁੰਚ ਕੀਤਾ ਗਿਆ ਹੈ।
ਇਹ ਜੀ ਸਰਕਾਰੀ ਜਗ੍ਹਾ ਘਰ ਪਾਣੀ 'ਚ ਡੁੱਬੇ ਪਏ ਆ ਜੀ, ਜਾ ਕੇ ਕੋਈ ਚਾਰ ਚਾਰ ਫੁੱਟ ਪਾਣੀ ਆ।
ਆ ਸਾਹਮਣੇ
ਸਾਡੀਆਂ ਢਾਣੀਆਂ ਖੇਤ ਖੇਤ 'ਚ ਬਾਹਰ ਆ ਤੇ ਉਹ ਡੁੱਬੀਆਂ ਖੜੀਆਂ ਵਾ।
ਉਹ ਡੁੱਬੀਆਂ ਖੜੀਆਂ ਹੋਈਆਂ।
ਇੱਥੋਂ ਵੇਖੋ ਤੁਸੀਂ, ਆਹ ਅੱਧਾ ਪੌਣਾ ਕਿਲੋਮੀਟਰ ਵਾਟ ਪੈਂਦੀ ਹੈ, ਸਾਰਾ ਪਾਣੀ ਪਾਣੀ ਤੁਰਿਆ ਫਿਰਦਾ, ਢਾਣੀਆਂ ਦੇ ਵਿੱਚ ਚੜਿਆ ਫਿਰਦਾ ਪਾਣੀ।
ਕਿੱਥੋਂ ਆਇਆ ਨਾ ਪਾਣੀ?
ਇਹ ਪਾਣੀ ਸੇਮ ਨਾਲਿਆਂ ਦਾ ਆਇਆ ਜੀ ਪਿੱਛੋਂ, ਸਾਬੂ ਨਾਲ ਸੇਮ ਨਾਲ।
ਸਾਬੂ ਨਾਲ ਟੁੱਟਾ ਸੇਮ ਵਾਲਾ।
ਅਸੀਂ ਬੰਨ੍ਹਦੇ ਰਹੇ ਚਾਰ ਪੰਜ ਦਿਨ ਤੇ ਨਹੀਂ ਵੱਜਾ। ਹਾਰ ਕੇ ਜਦੋਂ ਜ਼ਿਆਦਾ ਆ ਗਿਆ, ਉਦੋਂ ਸਾਡਾ ਰਸਤਾ ਜਾਂਦਾ, ਉਹ ਵੀ ਰਾਹ ਵੀ ਰਸਤਾ ਟੁੱਟ ਗਿਆ, ਸਮਾਨ ਵੀ ਸਾਡਾ ਵਿੱਚੇ ਪਿਆ ਵਾ ਘਰਾਂ ਦੇ, ਸਿਰਫ ਪਸ਼ੂ ਹੀ ਪਸ਼ੂ ਕੱਢ ਕੇ ਲਿਆਂਦੇ ਅਸੀਂ।
ਕੋਈ ਸਮਾਨ ਖਰਾਬ ਹੋ ਗਿਆ ਹੋਊਗਾ?
ਬਾਕੀ ਸਮਾਨ ਵਿੱਚੇ ਪਿਆ ਅਜੇ ਤਾਂ।
ਨਹੀਂ, ਖਰਾਬ ਨਹੀਂ ਹੋਇਆ, ਮਤਲਬ
ਬੈੱਡ, ਟੀਵੀ, ਸੋਫੇ।
ਸਾਰਾ ਕੁਝ
ਟੁੱਟਾ ਕੀਤਾ ਪਰ
ਅਜੇ ਤਾਂ ਕੁਝ ਠੀਕ ਆ ਤੇ ਬਾਕੀ ਘਰਾਂ 'ਚ ਪਾਣੀ ਚੜ ਗਿਆ ਤੇ ਬਹੁਤ ਬੁਰਾ ਹਾਲ ਆ।
ਕਿੰਨੇ ਕਿੰਨੇ ਫੁੱਟ ਪਾਣੀ ਚੜਿਆ ਆਪਣਾ?
ਪਾਣੀ ਵੀ ਘੱਟੋ ਘੱਟ ਚਾਰ ਚਾਰ ਫੁੱਟ ਹੈਗਾ ਵਾ ਘਰਾਂ ਦੇ ਆਲੇ ਦੁਆਲੇ ਤੇ।
ਪੈਲੀਆਂ ਦੇ ਵਿੱਚ ਤਾਂ।
ਕਿੰਨੇ ਦਿਨਾਂ ਦਾ ਖੜਾ ਪਾਣੀ?
ਇਹਨੂੰ ਪੰਦਰਾਂ ਦਿਨ ਹੋ ਗਏ ਹੋਣੇ ਘੱਟੋ ਘੱਟ।
ਪੰਦਰਾਂ ਦਿਨ ਹੋ ਚੱਲੇ।
ਅੱਛਾ ਜੀ,
ਅਸੀਂ ਪਹਿਲਾਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਿੱਛੇ ਗੱਟੇ ਲਾ ਲਾ ਕੇ ਇਹ ਪਿੰਡ ਹੀ ਜਾਂਦਾ ਰਿਹਾ ਤੇ ਕੋਈ ਥੋੜੇ ਬਣੇ ਸਾਬੂ ਦੇ ਆਉਂਦੇ ਰਹੇ, ਸਰਕਾਰੀ ਲੇਬਰ ਵੀ ਆਉਂਦੀ ਰਹੀ ਮਾੜੀ ਮੋਟਾ, ਪਰ ਨਹੀਂ ਸਾਡੀ ਪੇਜ ਇੱਕ ਥਾਂ ਬੰਨੀ ਦਾ ਦੂਜੇ ਥਾਂ ਟੁੱਟ ਜਾਂਦਾ ਸੀ।
ਹਾਂਜੀ, ਠੀਕ ਹੈ। ਇਹ ਇੱਥੇ ਕੋਈ ਤੁਹਾਡਾ ਕੋਈ ਲੀਡਰ, ਕੋਈ ਅਫਸਰ ਕੋਈ ਪਤਾ ਲੈਣ ਆਇਆ ਹੈ? ਜਿਵੇਂ
ਕੋ ਕੋਈ ਇੱਥੇ ਲੀਡਰ ਅਜੇ ਤਾਈਂ
ਤੁਹਾਨੂੰ ਮਦਦ ਦੇਣ?
ਸਮਾਜ ਸੇਵੀ ਆਏ ਆ,
ਪੁੱਛਿਆ, ਸਮਾਜ ਸੇਵੀ ਆਏ, ਲੀਡਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਇੱਕ ਆਪਣੇ ਪਟਵਾਰੀ ਸਾਹਿਬ ਆਏ ਸੀ ਸਮਣਾ ਦੇ ਡੈਡੀ ਤੇ, ਪਰ ਉਹ ਇੱਕ ਦਿਨ ਗੇੜਾ ਮਾਰ ਕੇ ਚਲ ਕੇ, ਮੁੜ ਕੇ ਨਹੀਂ ਕੋਈ ਸਾਡੀ ਸਾਰ ਨਹੀਂ ਲਈ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ।
ਇਹ ਜਿਹੜਾ ਕੁਝ ਪਿੱਛੇ ਨਜ਼ਰ ਆ ਰਿਹਾ ਤੂੜੀ ਔਰ ਅਚਾਰ ਵਗੈਰਾ, ਇਹ ਕਿਹਦੇ ਵੱਲੋਂ ਪ੍ਰੋਵਾਈਡ ਕਰਾਏ?
ਇਹ ਸਮਾਜ ਸੇਵੀ ਆਉਂਦੇ ਆ, ਕੋਈ ਕਿਤੋਂ ਆ ਜਾਂਦਾ ਸੰਸਥਾ ਵਾਲਾ,
ਇਹ ਸਮਾਜ ਸੇਵੀ ਸੰਸਥਾ ਵਾਲੇ ਆਉਂਦਾ, ਕੋਈ ਕਿਤੋਂ ਆ ਗਿਆ,
ਜਿਹੜਾ
ਕੋਈ ਕਿਤੋਂ ਆ।
ਕੋਈ ਨਿਕਲ।
ਪਾਣੀ ਤੁਹਾਡੇ ਆਪਣੇ ਪਿੰਡਾਂ, ਇਹਨਾਂ ਪਿੰਡਾਂ 'ਚ ਆਇਆ ਹੈਗਾ, ਉਹ ਪਿੱਛੋਂ ਪਿੰਡਾਂ ਦਾ ਗੰਦਾ ਪਾਣੀ ਹੈਗਾ ਨਾ, ਬਾਰਿਸ਼ ਦਾ ਹੈਗਾ, ਤੇ
ਹਾਂਜੀ, ਪਿੱਛੋਂ ਪਿੱਛੋਂ ਪਿੰਡਾਂ ਦੇ।
ਬਾਰਿਸ਼ ਦਾ ਪਾਣੀ ਹੈ,
ਇਹਦੇ ਨਾਲ ਤਾਂ ਜ਼ਮੀਨਾਂ ਨੂੰ ਕੀ ਅਸਰ ਪਏਗਾ?
ਅਸਰ ਤਾਂ ਨੁਕਸਾਨ ਹੀ ਹੈ ਜੀ ਜ਼ਮੀਨਾਂ ਦਾ ਤਾਂ ਪੂਰੇ ਦਾ ਪੂਰਾ ਹੀ ਨੁਕਸਾਨ ਆ, ਕਾਲਾ ਪਾਣੀ ਆ।
ਨੁਕਸਾਨ ਹੀ ਆ ਜ਼ਮੀਨਾਂ ਦਾ, ਬਹੁਤ ਜ਼ਿਆਦਾ ਨੁਕਸਾਨ ਆ, ਜ਼ਹਿਰੀਲਾ ਪਾਣੀ ਹੈ,
ਹੁਣ ਅਸੀਂ ਜਾਂਦੇ ਆ, ਜੇ ਘਰੇ ਜਾਣਾ ਪੈਂਦਾ ਸਾਨੂੰ, ਬੱਚਿਆਂ ਦੇ ਸਕੂਲ ਲਾਗੇ ਵਰਦੀਆਂ ਲੈਣ ਜਾਣੀਆਂ ਵਾ ਜਾਂ ਕੋਈ ਸਾਜੋ ਸਮਾਨ ਸਾਰਾ ਘਰੇ ਰਹਿ ਗਿਆ ਵਾ।
ਹਾਂਜੀ
ਹੁਣ ਇਹਨਾਂ ਨਾਲ ਪਾਣੀ ਆ ਸਾਡੇ ਲੰਘ ਕੇ ਜਨਾਨੀਆਂ ਨੂੰ ਕੱਢ ਕੇ ਲਿਆਉਣਾ ਪੈਂਦਾ ਮਾੜਾ ਮੋੜ ਜਿਹੜਾ ਬਚਿਆ ਸਮਾਨ, ਉਹ ਵੀ ਹੁਣ ਇੰਨਾ ਵਾਟ ਘੱਟੋ ਘੱਟ ਪੌਣਾ ਕਿਲੋਮੀਟਰ ਕਿਲੋਮੀਟਰ ਵਾਟ ਬਣ ਜਾਂਦੀ ਆ।
ਹਾਂਜੀ,
ਹੁਣ ਇੱਥੋਂ ਤੁਰ ਕੇ ਹੀ ਜਾਂਦੇ ਆ ਤੇ ਉੱਥੋਂ ਕੱਢ ਕੇ ਲਿਆਉਣਾ ਪੈਂਦਾ ਵਾ।
ਪਾਣੀ ਗੰਦੇ 'ਚ
ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ।
ਪਾਣੀ ਗੰਦਾ, ਖਾਰਸ਼ ਹੋਣ ਡੈ ਪੈਂਦੀ ਜਦੋਂ ਆਇਆ ਪਾਣੀ ਚੋਂ ਨਿਕਲ ਕੇ ਆਈਦਾ।
ਕੋਈ ਸਾਧਨ ਨਹੀਂ ਸਰਕਾਰ ਨੇ ਮੁਹੱਈਆ ਕਰਾਇਆ?
ਕੋਈ ਅਜੇ ਤਾਈਂ ਸਾਧਨ ਮੁਹੱਈਆ ਨਹੀਂ, ਕੋਈ ਸਾਰ ਹੀ ਨਹੀਂ ਆਇਆ ਹੀ ਨਹੀਂ
ਕੋਈ ਸਾਧਨ ਨਹੀਂ ਗਾ।
ਇਹ ਤੁਹਾਡੇ ਮਾਤਾ
ਕੀ
ਸਰਕਾਰੀ ਬੰਦਾ ਤੇ ਆਇਆ ਹੀ ਨਹੀਂ ਗਾ।
ਸਰਪੰਚ
ਨਾਮ ਹੈ ਮਾਤਾ ਜੀ ਦਾ?
ਬਲਵਿੰਦਰ ਕੌਰ ਜੀ।
ਬਲਵਿੰਦਰ ਕੌਰ ਜੀ।
ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ ਪਿੰਡ ਵਾਸੀਆਂ ਨੂੰ ਜੀ?
ਇਹ ਸਰ ਪਿਛਲੇ ਹਫਤੇ ਜਦੋਂ ਜ਼ਿਆਦਾ ਬਾਰਿਸ਼ ਹੋਈ ਸੀ, ਉਦੋਂ ਸਾਬੂਆਣੇ ਡਰੇਨ ਟੁੱਟ ਗਈ ਸੀ, ਉਹਦਾ ਪਾਣੀ ਸਾਰਾ ਛੋਟੀ ਔਡੀਆਂ ਨੂੰ ਪਿਆ, ਉਸ ਕਰਕੇ ਇਹ ਸਾਡਾ ਏਰੀਆ ਸਾਰਾ ਭਰਿਆ ਗਿਆ।
ਕਿੰਨੇ ਕੁ ਏਕੜ ਜ਼ਮੀਨ ਹੋਏਗੀ ਲਗਭਗ?
ਇਹ ਲਗਭਗ ਸੱਤ ਅੱਠ ਸੌ ਏਕੜ ਦੇ ਵਿੱਚ ਪਾਣੀ ਹੈਗਾ।
ਪਾਣੀ ਇਹ ਭਰੇ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਸਾਰਾ ਇੱਕ ਹਫਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ। ਇਹ ਪਾਣੀ ਕਾਲਾ ਕਿਉਂ ਹੈ ਜੀ?
ਇਹ ਸਾਰੇ ਦੀ ਨਿਕਾਸੀ ਹੈ ਨਹੀਂ ਜੀ। ਇਹ ਪਾਣੀ ਉਧਰੋਂ ਆਇਆ, ਇੱਥੇ ਆਣ ਕੇ ਰੁਕ ਗਿਆ, ਇਹਦੀ ਨਿਕਲਣ ਦੀ ਨਿਕਾਸੀ ਹੈ ਨਹੀਂ, ਇਸ ਕਰਕੇ ਇਹ ਪਾਣੀ ਦਿਨੋਂ ਦਿਨ ਕਾਲਾ ਹੋ ਰਿਹਾ, ਖਰਾਬ ਹੋ ਰਿਹਾ।
ਇਹ ਬਾਰਿਸ਼ਾਂ ਦਾ ਪਾਣੀ ਹੈਗਾ ਸਾਰਾ ਹੀ, ਪਿੰਡਾਂ ਪੁੰਡਾਂ ਚੋਂ ਆਇਆ ਪਿੱਛੋਂ।
ਇਹ ਸਰ ਇਹ ਸਰ ਜਦੋਂ ਪਿੱਛੇ ਬਾਰਿਸ਼ਾਂ ਪਈਆਂ, ਸੇਮ ਨਾਲਾ ਟੁੱਟਿਆ, ਉਹ ਸੇਮ ਨਾਲੇ ਦਾ ਪਾਣੀ ਹੈ ਜੀ।
ਇਹਦੇ ਨਾਲ ਕਿੰਨੀਆਂ ਕੁ ਫਸਲਾਂ ਦਾ ਨੁਕਸਾਨ ਹੈ?
ਨੁਕਸਾਨ ਬਹੁਤ ਜ਼ਿਆਦਾ ਸਰ, ਤੁਸੀਂ ਦੇਖ ਸਕਦੇ ਹੋ ਜੀ। ਇਹ ਹਰੇ ਚਾਰੇ ਦਾ ਜੋ ਵੀ ਇੱਥੇ ਫਸਲਾਂ ਸੀਗੀਆਂ, ਝੋਨਾ, ਨਰਮਾ, ਸਭ ਖਤਮ ਹੋ ਗਿਆ ਜੀ।
ਇਹ ਇਹ ਦੀਵਾਰਾਂ ਵੀ ਉੱਡ ਲਾਈਆਂ ਹੋਈਆਂ।
ਇਹ ਦੀਵਾਰਾਂ ਸਾਰੀਆਂ ਪਾਣੀ ਨਾਲ ਡਿੱਗ ਪਈਆਂ ਜੀ। ਇਹ ਦੀਵਾਰਾਂ ਦੇ ਨਾਲ ਪੰਜ ਪੰਜ ਫੁੱਟ ਪਾਣੀ ਹੈ।
ਪਿੰਡ ਦਾ ਜਿਹੜਾ ਸਾਰਾ ਆਊਟਰ ਏਰੀਆ ਹੈਗਾ, ਉਹ ਨੁਕਸਾਨਿਆ ਗਿਆ ਜੀ।
ਹਾਂਜੀ ਹਾਂਜੀ, ਸਾਰਾ ਨੁਕਸਾਨ ਹੈ।
ਕੋਈ ਢਾਣੀਆਂ ਵੀ ਹੈਗੀਆਂ ਨੇ?
ਢਾਣੀਆਂ ਪੰਜ ਸੱਤ ਅੱਠ ਢਾਣੀਆਂ ਜੀ, ਉਹਨਾਂ ਦਾ ਵੀ ਨੁਕਸਾਨ ਹੈ। ਕੁਝ ਢਾਣੀਆਂ ਨੂੰ ਅਸੀਂ ਉਠਾ ਕੇ ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਬਿਠਾਇਆ, ਉਹ ਉੱਥੇ ਬੈਠੇ ਹੋਏ ਆ। ਉਹਨਾਂ ਦੇ ਘਰ ਦੇ ਵਿੱਚ ਤਿੰਨ ਤੋਂ ਚਾਰ ਫੁੱਟ ਪਾਣੀ ਹੈ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਨਿਕਾਸੀ ਹੈ ਨਹੀਂ ਸਾਡੇ ਪਾਣੀ ਦੀ, ਸੇਮ ਨਾਲੇ ਦੀ। ਅਸੀਂ ਕੱਲ੍ਹ ਮੈਡਮ ਤਹਿਸੀਲਦਾਰ ਵੀ ਆਏ ਸੀ, ਉਹਨਾਂ ਨਾਲ ਵੀ ਗੱਲ ਕੀਤੀ ਸੀ, ਮੈਂ ਐਮ ਐਲ ਏ ਸਾਹਿਬ ਨਾਲ ਵੀ ਗੱਲ ਕੀਤੀ ਸੀ। ਉਹਨਾਂ ਨੂੰ ਅਸੀਂ ਇਹੀ ਆਖਿਆ ਵੀ ਜੋ ਡਿਚ ਡਰੇਨ ਹੈ, ਉਹਦੇ ਵਿੱਚ ਇਹਦੀਆਂ ਪਾਈਪਾਂ ਪਵਾਈਆਂ ਜਾਣ ਤੇ ਇਹਦੀ ਨਿਕਾਸੀ ਹੋ ਸਕਦੀ ਹੈ, ਨਹੀਂ ਤਾਂ ਇਹਦੀ ਨਿਕਾਸੀ ਕੋਈ ਨਹੀਂ।